बै अजाब प्रदेश कांग्रेस कमेटी वालों ਪੂਰੇ ਪੰਜਾਬ ਦੇ ਵਿੱਚ ਸਾਰੇ ਡੀ ਡਿਪਟੀ ਕਮਿਸ਼ਨਰਾਂ ਦੇ ਤੇ ਡੀਐਸ ਡੀਐਸਪੀ ਦੇ ਦਫਤਰ ਦੇ ਬਾਹਰ ਧਰਨੇ ਲਾਇਆ ਜਾ ਰਹੇ ਆ ਅੱਜ ਸਾਡੇ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਦਫਤਰ ਹੈ ਜਿੰਨੇ ਵੀ ਜ਼ਿਲ੍ਹੇ ਹੈ ਜਿੰਨੇ ਵੀ ਸਬਡਿਵੀਜ਼ਨ ਹੈ ਸਾਰੀਆਂ ਸਬਡਿਵੀਜ਼ਨਾਂ 'ਚ ਧਰਨੇ ਲਗਾਏ ਜਾ ਰਹੇ ਆ ਅੱਜ ਅਸੀਂ ਲਾਂਡ ਆਰਡਰ ਦਾ ਜਿਹੜਾ ਜਨਾਜਾ ਨਿਕਲਿਆ ਪਿਆ ਹੈ ਪੰਜਾਬ ਅੱਜ ਬੁਰੀ ਸਥਿਤੀ ਦੇ ਵਿੱਚ ਹੈ ਪੰਜਾਬ ਅੱਜ ਹਨੇਰੇ 'ਚ ਡੁੱਬਿਆ ਪਿਆ ਹੈ ਔਰ ਭਗਵੰਤ ਮਾਨ ਜਿਹੜਾ ਹੈ ਉਹ ਬੰਸਰੀ ਵਜਾਉਂਦਾ ਫਿਰਦਾ ਹੈ ਲੇਕਿਨ ਉਹਨੂੰ ਸਮਝ ਨਹੀਂ ਲੱਗਦੀ ਕਿ ਲੁੱਟਾਂ ਖਵਾ ਹੋ ਰਹੀਆਂ ਡਾਕੇ ਹੋ ਰਿਹਾ ਨਸ਼ੇ ਨਾਲ ਲੋਕ ਮਾਰੇ ਜਾ ਰਿਹਾ ਅੱਜ ਪੰਜਾਬ ਤਰਾਸਤੀ ਦੇ ਗੇੜ ਦੇ ਉੱਪਰ ਹੈ ਔਰ ਭਗਵੰਤ ਮਾਨ ਦਿੱਲੀ ਔਰ ਪੰਜਾਬ ਤੋਂ ਬਾਹਰ ਦੇ ਚੱਕਰਾਂ ਦੇ ਵਿੱਚ ਪਿਆ ਹੋਇਆ ਹੈ ਔਰ ਦੇਸ਼ ਦੇ ਅੰਦਰ ਜਿਸ ਤਰੀਕੇ ਦਾ ਮਾਹੌਲ ਪੰਜਾਬ 'ਚ ਹੈ ਸ਼ਾਇਦ ਪੂਰੇ ਦੇਸ਼ ਦੇ ਵਿੱਚ ਵੀ ਨਹੀਂ ਹੈ ਅੱਜ ਪੰਜਾਬ ਦੇ ਲਾਨ ਅੜ ਦਾ ਜਨਾਜ਼ਾ ਨਿਕਲਿਆ ਹੋਇਆ ਹੈ ਇਸ ਲਈ ਹਲਕਾ ਵੈਸਟ ਦੇ ਸਾਡੇ ਸਾਰੇ ਸਾਥੀ ਸਾਡੇ ਸਾਰੇ ਸਾਰੇ ਲੋਕ ਅੱਜ ਇੱਥੇ ਆ ਕੇ ਇਹ ਐਸਸੀਪੀ ਵੈਸਟ ਦੇ ਬਾਹਰ ਅਸੀਂ ਧਰਨਾ ਲਗਾਇਆ ਹੈ ਤਾਂ ਕਿ ਇਹ ਗੁੰਗੀ ਤੇ ਬੋਲੀ ਸਰਕਾਰ ਦੇ ਕੰਨ ਖੋਲ ਸਕਣ ਅੱਜ ਜਿਸ ਤਰੀਕੇ ਨਾਲ ਡਰਗ ਦੇ ਨਾਲ ਲੋਕ ਮਾਰੇ ਜਾ ਰਹੇ ਹੈ ਔਰ ਪੁਲਿਸ ਪ੍ਰਸ਼ਾਸਨ ਦੀ ਮਿਲੀ ਭੁਗਤ ਦੇ ਨਾਲ ਅੱਜ ਨਸ਼ੇ ਵਿਕ ਰਹੇ ਹੈ ਗਲੀਆਂ 'ਚ ਮਲਿਆਂ 'ਚ ਬਾਜ਼ਾਰਾਂ 'ਚ ਅੱਜ ਬਾਵਾ ਤਰਾਸ-ਤਰਸ ਕਰ ਰਹੀਆਂ ਐ ਅੱਜ ਲੁੱਟਾਂ ਖੋਹਾਂ ਹੋ ਰਹੀਆਂ ਅੱਜ ਬਹੁਤ ਸਾਰੇ ਜਿਹੜੇ ਸਾਡੇ ਨੌਜਵਾਨ ਐ ਉਹ ਨਸ਼ੇ ਨਾਲ ਮਾਰੇ ਜਾ ਰਹੇ ਐ ਉਹਨਾਂ ਦੀਆਂ ਲਾਛਾਂ ਢੋਈਆਂ ਜਾ ਰਹੀਆਂ ਉਹਨਾਂ ਦੀਆਂ ਲਾਚਾਂ ਕੰਧਿਆਂ ਦੇ ਚੁੱਕਿਆ ਜਾ ਰਹੀਆਂ ਅੱਜ ਪੰਜਾਬ ਤਰਾਸਦੀ ਦੇ ਵਿੱਚ ਐ ਇਹਨੂੰ ਅਸੀਂ ਨਹੀਂ ਦੇਖ ਸਕਦੇ ਇਸੇ ਲਈ ਪੂਰੇ ਪੰਜਾਬ ਦੇ ਵਿੱਚ ਅਸੀਂ ਅੱਜ ਧਰਨੇ ਪੂਰੇ ਪੂਰੇ ਡਿਵੀਜ਼ਨਾਂ ਦੇ ਐਸ.ਪੀ ਦੇ ਦਫ਼ਤਰਾਂ ਦੇ ਬਾਹਰ ਲਗਾਏ ਇੱਕ ਵਿਕਟਰ ਦਾ ਵਧੀਆ ਬਿਆਨ ਹੈ ਰਾਹੁਲ ਗਾਂਧੀ ਨੂੰ ਲੈ ਕੇ ਬਣਾ ਰਿਹਾ ਹੈ ਬਈ ਮੈਨੂੰ ਲੱਗਦਾ ਹੈ ਕਿ ਬਿੱਟੂ ਨੂੰ ਮੈਂਟਲ ਪ੍ਰੋਬਲਮ ਜਿਹੜੀ ਆ ਉਹ ਜ਼ਿਆਦਾ ਹੋ ਚੁੱਕੀ ਹੈ ਬਈ ਪਹਿਲੀ ਗੱਲ ਇਹ ਹੈ ਮੈਂ ਬਿੱਟੂ ਨੂੰ ਇਹ ਪੁੱਛਣਾ ਚਾਹੁੰਦਾ ਕਿ ਉਹ ਉਹ ਸਰਦਾਰ ਬੀਨ ਸਿੰਘ ਦੇ ਵਿਚਾਰਾਂ ਨਾਲ ਸਹਿਮਤ ਹੈ ਕਿ ਨਹੀਂ ਸਹਿਮਤ ਸਰਦਾਰ ਬੀਨ ਸਿੰਘ ਦੇ ਖਿਆਲਾਂ ਨਾਲ ਸਹਿਮਤ ਹੈ ਕਿ ਨਹੀਂ ਸਹਿਮਤ ਮੈਂ ਸਮਝਦਾ ਕਿ ਜੋ ਬਿੱਟੂ ਕਰ ਰਿਹਾ ਹੈ ਇਹ ਚਿਮਚਾਗਰੀ ਦੀ ਹੱਦ ਹੈ ਇਹ ਚਿਮਚਾਗਰੀ ਤੋਂ ਇਲਾਵਾ ਹੋਰ ਕੁਝ ਨਹੀਂ ਹੈ ਉਹ ਕਹਿ ਰਹੇ ਜੀ ਉਹ ਤਾਂ ਕਰਕੇ ਬਾਕੀ ਜਿਹੜੀ ਵਾਟੀਆਂ ਤੇ ਲੋਕ ਨੇ ਬਖਲਾ ਗਏ ਨੇ ਮੈਂ ਤੁਹਾਨੂੰ ਇਹ ਗੱਲ ਕੀ ਕਹੀ ਹੈ ਕਿ ਬਖਸਾਇਆ ਤੇ ਉਹ ਆਪ ਫਿਰਦਾ ਹੈ ਅਗਰ ਉਹ ਬਿੱਟੂ ਦੇ ਵਿੱਚ ਇਸ ਗੱਲ ਵਾਸਤੇ ਜੁਰਤ ਸੀ ਤੇ ਲੁਧਿਆਣੇ ਉਹ ਜਿੱਤ ਕੇ ਦਿਖਾਉਂਦਾ ਨਾ ਹਾਰਿਆ ਹੋਇਆ ਖਿਡਾਰੀ ਅੱਜ ਉਹ ਉਹਨਾਂ ਦੇ ਟੁਕੜਿਆਂ ਦੇ ਉੱਪਰ ਪੜਿਆ ਹੋਇਆ ਬੰਦਾ ਅੱਜ ਉਹ ਇਹ ਗੱਲਾਂ ਕਰਦਾ ਉਹਨੂੰ ਇਹ ਗੱਲਾਂ ਸ਼ੁਭਾ ਨਹੀਂ ਦਿੰਦੀਆਂ ਇਸ ਤਰ੍ਹਾਂ ਦੀ ਕੀ ਗੱਲ ਕਿ ਇੰਨਾ ਪਹਿਲਾਂ ساری ਉਮਰ ਕਾਂਗਰਸ ਜਿਹੜੇ ਦੇ ਕਾਂਗਰਸ ਦੇ ਖਿਲਾਫ ਯਾਦ ਕਰ ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਸਿਰਫ ਬੀਜੇਪੀ ਨੇ ਉਹਨਾਂ ਨੂੰ ਥੈਟ ਕਰ ਦਿੱਤਾ ਬਿੱਟੂ ਨੂੰ ਉਹਨੂੰ ਕਹਿੰਦਾ ਹੈ ਕਿ ਜਦ ਤੱਕ ਤੇਰੀ ਆਵਾਜ਼ ਰਾਹੁਲ ਗਾਂਧੀ ਦੇ ਖਿਲਾਫ ਚੱਲੇਗੀ ਤੇਰੀ ਕੁਰਸੀ ਰਹੇਗੀ ਜੇ ਤੇਰੀ ਆਵਾਜ਼ ਝੁਕੇਗੀ ਤੇ ਕੁਰਸੀ ਥਲਿਓ ਜਾਏਗੀ ਮੁਕਾਬਲੇ ਇਸ ਸਰਕਾਰ ਦੇ ਵਿੱਚ ਕ੍ਰਾਈਮ ਰੇਸ਼ਿਓ ਘਟਿਆ ਹੋਇਆ ਹੈ ਭਾਵੇਂ ਕੈਂਸਰ ਫੜਿਆ ਨਸ਼ਾ ਤਸਕਰ ਫੜਿਆ ਲਗਾਤਾਰ ਕਾਰਵਾਈ ਹੋ ਰਹੀ ਹੈ ਬਈ ਪਹਿਲੀ ਗੱਲ ਤੇ ਇਹ ਹੈ ਕਿ ਅੱਜ ਉਹ ਇਹ ਤੇ ਗੱਲ ਉਹਨੂੰ ਨਜ਼ਰ ਨਹੀਂ ਆਉਂਦੀ ਬਈ ਚੌਂਕ ਚਰਾਹੇ 'ਚ ਜਾ ਕੇ ਦੇਖ ਲਓ ਲੁੱਟਖੋਹਾਂ ਹੋ ਰਹੀਆਂ ਕਿ ਨਹੀਂ ਹੋ ਰਹੀਆਂ ਤੁਸੀਂ ਕਿੰਨੇ ਕੇਸ ਰੋ ਰਜਿਸਟਰਡ ਕਰ ਰਹੇ ਹੋ ਕਿੰਨੇ ਜਿਹੜੇ ਕੇਸ ਤੁਸੀਂ ਰਿਪੋਰਟਿੰਗ ਕਰ ਰਹੇ ਹੋ ਤੁਸੀਂ ਬਜ਼ਾਰਾਂ 'ਚ ਮੱਲਿਆ 'ਚ ਤੈਨੂੰ ਸਾਰੇ মিডিਆ ਨੂੰ ਇਸ ਗੱਲ ਦੀ ਜਾਣਕਾਰੀ ਮਿਲਦੀ ਹੈ ਕਿ ਕਿੰਨਾ ਨਸ਼ਾ ਵਧ ਗਿਆ ਹੈ ਕਿੰਨੇ ਲੋਕ ਮਾਰੇ ਜਾ ਰਹੇ ਹੈ ਮੈਂ ਸਮਝੀ ਨਾ ਭਗਵੰਤ ਮਾਨ ਅੱਜ ਵੀ ਮੰਨਣ ਲਈ ਤਿਆਰ ਨਹੀਂ ਹੈ ਕਿ ਪੰਜਾਬ ਦੇ ਵਿੱਚ ਲਾ ਨੜ ਦੀ ਪ੍ਰੋਬਲਮ ਹੈ ਪੰਜਾਬ ਦੇ ਵਿੱਚ ਨਸ਼ਿਆਂ ਦੀ ਸਮੱਸਿਆ ਹੈ ਔਰ ਇਸੇ ਲਈ ਗੂੰਗੀ ਤੇ ਬੋਲੀ ਸਰਕਾਰ ਨੂੰ ਅਸੀਂ ਜਗਾਨ ਆਏ ਆ ਇੱਕ ਚੱਕਦੇ ਆ ਮੁੱਖ ਮੰਤਰੀ ਤੋਂ ਕੀ ਕੋਈ ਸਟੈਂਡਰਡ ਆ ਕੀ ਹੋ ਸਕਦਾ ਜੀ ਬਈ ਗੱਲ ਇਹ ਆ ਕਿ ਜਦੋਂ ਸੁਪਰੀਮ ਕੋਰਟ ਨੇ ਉਹਨੂੰ ਲੁੰਡਾ ਹਾਥੀ ਬਣਾ ਕੇ ਭੇਜ ਦਿੱਤਾ ਹੀ ਉਹਨੂੰ ਕਹਤਾ ਕਿ ਤੇਰੇ ਕੋਲ ਕੋਈ ਪਾਵਰ ਨਹੀਂ ਹੈ ਤੂੰ ਕੋਈ ਦਸਕਤ ਫਾਈਲ ਤੇ ਨਹੀਂ ਕਰ ਸਕਦਾ ਉਹਨੂੰ ਇਹ ਵੀ ਗੱਲ ਕਹਿਤੀ ਕਿ ਭਈ ਤੂੰ ਕੋਈ ਦਫਤਰ ਵੀ ਨਹੀਂ ਜਾ ਸਕਦਾ ਤੇ ਉਹ ਹੁਣ ਕਿਉਂਕਿ ਇਲੈਕਸ਼ਨ ਹਨ ਉਹਨੂੰ ਵੀ 6 ਮਹੀਨੇ ਬਾਕੀ ਰਹਿ ਗਏ ਐ ਤੇ ਉਸ ਗੱਲ ਦਾ ਫਾਇਦਾ ਠਾਣ ਵਾਸਤੇ ਉਸ ਪੋਲੀਟੀਕਲ ਸਟੰਟ ਇਸ ਤੋਂ ਇਲਾਵਾ ਹੋਰ ਕੁਛ ਨਹੀਂ ਉਹ ਕਹਿ ਰਿਹਾ ਜੀ ਜੇ ਪਰਬਲੀ ਦੇ ਵਿੱਚ ਇਲੈਕਸ਼ਨ ਕਰਾਉਣ ਨੂੰ ਕਹਿ ਰਹੇ ਔਰ ਲੇਕਨ ਕੇਜਰੀਵਾਲ ਕਹਿ ਰਹੀ ਜਨਵਰੀ ਦੇ ਵਿੱਚ ਹੈਗਾ ਤੇ ਨਵੰਬਰ ਦੇ ਵਿੱਚ ਇਲੈਕਸ਼ਨ ਕਰਾਉਣ। ਭਈ ਇਹ ਸਿਫਾ ਦੇ ਦੇਵੇ ਨਾ ਇਹ ਖਾਲੀ ਕਰੇਗਾ ਤੇ ਇਲੈਕਸ਼ਨ ਹੋਣਗੇ ਨਾ ਤੇ ਕੇਜਰੀਵਾਲ ਨੂੰ ਚਾਹੀਦਾ ਕਿ ਫੋਰੀ ਤੌਰ ਤੇ ਸਿਫਾ ਦੇਵੇ ਔਰ ਸੀਟਾਂ ਖਾਲੀ ਕਰੇ ਤਾਂ ਕਿ ਇਲੈਕਸ਼ਨ ਕਮਿਸ਼ਨ ਆਪਣਾ ਕੰਮ ਕਰੇ। ਮਾਨਦਰ ਮੁੱਖ ਮੰਤਰੀ ਉਹਨਾਂ ਨੇ ਕਿਹਾ ਵਾ ਕਿ ਮਾਨਦਰ ਮੁੱਖ ਮੰਤਰੀ। ਮੈਂ ਤੁਹਾਨੂੰ ਕਿਹਾ ਜ਼ਿਲ੍ਹਾ ਕਟਣ ਡਿਆ ਜ਼ਿਲ੍ਹਾ 'ਚ ਪੇਸ਼ ਹੋਣ ਡਿਆ ਕੋਟਾ 'ਚ ਪੇਸ਼ ਹੋਣ ਡਿਆ ਕਿ ਕਾਹਦਾ ਕਾਹਦਾ ਇਹ ਮੁੱਖ ਮੰਤਰੀ ਜਿਹੜਾ ਇਹ ਇਮਾਨਦਾਰ ਹੈ। ਮੈਂ ਸਮੇਂ ਨਾਲ ਬੇਈਮਾਨ ਅਗਰ ਕੋਈ ਮੁ ਇਹ ਕੋਈ ਫੇਰ ਆਪਾਂ ਮੁੱਖ ਮੰਤਰੀ ਬਣ ਕੇ ਵਖਾਵਾਂਗੇ ਜਿਹੜੀ ਸਰਕਾਰ ਸਾਡੇ ਤੇ ਝੂਠੇ ਪਰਚੇ ਕਰ ਰਹੀ ਹੈ ਇਹ ਕਰ ਮੈਂ ਤਾਂ ਮੈਂ ਤੈਨੂੰ ਮੈਂ ਤੈਨੂੰ ਗੱਲ ਕੀ ਕਹੀ ਹੈ ਬਈ ਮੈਂ ਤੈਨੂੰ ਕਿਹਾ ਕਿ ਸਿਆਸੀ ਨਾਟਕਬਾਜ਼ੀ ਹੈ ਸਿਆਸੀ ਡਰਾਮਾ ਹੈ ਔਰ ਝੂਠ ਦਾ ਪਲੰਦਾ ਇਸ ਤੋਂ ਇਲਾਵਾ ਹੋਰ ਕੁਝ ਨਹੀਂ ਹੈ ਠੀਕ ਧੰਨਵਾਦ